ਵੇਚਣ ਵਾਲੀ ਗੱਲ ਕਰ ਯਾਰ ਬਈ।
ਜੈ ਜੀ ਗੱਲ ਕਰ ਕਿੰਨੇ ਚਿਰ ਦੀ ਗੱਭਣਾ
ਚਾਰ ਮਹੀਨੇ ਵੇਖ ਲੈ ਗਰੰਟੀ ਹੈ
ਫੁੱਲ ਗਰੰਟੀ ਹੈ
ਉੱਥੇ ਨਹੀਂ ਦੇਖਦੀ ਤੇਰੇ ਮੂੰਹ 'ਚ ਦਿਖੂਗੀ ਗਰੰਟੀ ਤਾਂ।
ਹਾਂ ਗਰੰਟੀ ਹੈ
ਉੱਥੇ
ਚੱਲ ਠੀਕ ਆ, ਅਗਲਾ ਆਂਦਾ ਬਈ ਵੇਖ ਲਓ ਵੇਖਣ ਵਾਲਾ ਦਾ
ਨਹੀਂ ਨਹੀਂ ਸਹੀ ਗੱਲ ਆ
ਨਹੀਂ ਨਹੀਂ ਗਰੰਟੀ ਹੈ ਯਾਰ
ਸਿਸਟਮ ਨਹੀਂ ਹੁੰਦਾਗਾ ਕਈ ਵਾਰੀ ਬੱਕਰੀਆਂ ਵੇਖਣ ਨੂੰ ਐ ਲੱਗਦੀਆਂ ਵੀ ਸ- ਅੱਜ ਸਵੇਰ ਸੂਣ ਵਾਲੀਆਂ
ਵੇਚਣ ਵਾਲੀ ਗੱਲ ਪੁੱਛ ਬਈ ਭੋਮੇ।
ਹਾਂ ਪੇਟ ਕੱਢਿਆ ਮੈਂ।
ਤੇ ਗਾਂ ਹੀਟ ਕੱਢੇ ਹੁੰਦੀਆਂ। ਆ ਜਾ ਬਈ ਉਰੇ ਆ ਮੜਾ ਫੋਨ ਫੋਨ ਬੰਦ ਕਰ ਲਓ ਫਿਰ
ਤੁਸੀਂ ਸਲਾਹ ਕਰੋ ਕਰਾਂ। ਨਾ ਗੱਲ ਵੇਖ ਲੈ ਬੱਕਰੀ ਕਿਤੇ ਮੈਨੂੰ ਨਾ ਗਾਲਾਂ ਦਵਾ ਦੀ ਤੇਰੇ ਦੰਦਾਂ ਵਰਗੇ ਤਾਂ ਹੈਗੇ ਹੀ ਆ। ਮੇਰੇ ਵਰਗੇ ਤਾਂ ਹੋਣ ਫੇਰ ਤਾਂ ਦੁੱਖ ਹੀ ਨਹੀਂ। ਮੈਂ ਤਾਂ ਕੀੜਾ ਕਿੱਥੇ ਤੂੰ ਲਵਾਵੇਂਗਾ ਇਹਦੇ ਲੱਗ ਜਾਣਗੇ ਉਹਨੇ ਇਕੱਠੇ ਲਵਾ ਦੇ।
ਮੇਰੇ ਨਹੀਂ ਆ ਬਈ ਉਰੇ ਆ। ਉਹਦਾ ਹੋਰ ਕੁਛ ਆਂਦੇ ਤਾਂ 18 ਦੀ ਦੇ ਯਾਰ।
ਕੱਚੇ ਰੁਪਏ ਨਹੀਂ ਲਾਏ ਬਈ। ਮੈਂ ਤਾਂ ਝਾਕ ਬਾਹਲੀ ਥੱਲੇ ਕਰੀ ਜਾਂਦਾ ਸੀਗਾ।
ਇਹ ਤਾਂ ਥੱਲੇ ਕਰਦਾ ਸੀਗਾ ਮੈਂ ਕਿਹਾ ਮੈਂ ਆਪਦੇ ਹਿਸਾਬ ਨਾਲ ਲਾਉਂ
ਠੀਕ ਹੈ ਨਾ ਐਵੇਂ ਕਹਿਣ ਨੂੰ ਕਹਿਣ ਮਰਜ਼ੀ ਆ।
ਲੈ ਲੱਗੇ 18।
ਬੱਕਰਾ ਪਟੋ ਕਾਲਾ ਵਿਖਾ ਦੇਣਾ ਚੱਲ ਉਹ ਤਾਂ ਕੋਈ ਗੱਲ ਨਹੀਂ ਕਿਲੋ ਮਰਜ਼ੀ ਲਾ ਦੇ ਕੋਈ
ਵਿਖਾ ਦੇ ਕਿਵੇਂ ਮਰਜ਼ੀ ਵਿਖਾ ਦੇ ਕਾਲਾ ਵਿਖਾ ਦੇ
ਤੇ ਗੁੱਸਾ ਤਾਂ ਕੋਈ ਨਹੀਂ ਉਹ ਭਾਵੇਂ 5 ਲਾਏ 50 ਲਾਏ ਪਰ ਉਹ ਥੱਲੇ ਆਂਦਾ ਸੀ ਪਰ ਮੈਂ ਆਪਦੇ ਨਹੀਂ ਪੁੱਜ ਕੇ ਹੀ ਸੱਟ ਮਾਰੀ ਹੈ।
ਹਾਂ
ਹੋਰ ਫਿਰ ਬੋਲਦੇ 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 ਫਿਰ
ਪੁੱਜ ਕੇ ਨਹੀਂ ਮਾਰੀ। ਹੋਰ ਦੀ ਤੈਨੂੰ ਦੱਸਿਆ ਹੈ ਯਾਰ ਨਹੀਂ ਇਹ ਸਾਹਮਣੇ ਲਈ ਯਾਰ
ਮੂੰਹੋਂ ਬੋਲ ਅਗਲੇ ਨੂੰ ਪਤਾ ਲੱਗੇ।
ਉਹ ਬਾਈ ਯਾਰ ਸਾਹਮਣੇ ਸਾਹਮਣੇ ਵਾਲੀ ਗੱਲ ਨਹੀਂ ਉਹ ਤਾਂ ਤੈਨੂੰ 10000 ਦੀ ਲਈ ਸੀਗੀ।
ਅਗਲੇ ਨੂੰ ਪਤਾ ਲੱਗੇ ਵੀ ਕੀ ਬੋਲਿਆ ਇਹਨੇ
10000 ਦੀ ਲਈ ਸੀ ਉਹੀ ਆ ਇਹ।
10000 ਦੇ ਲਈ 10000 ਦੀ ਲਈ ਸੀ
10000 ਦੀ ਲਈ ਸੀ। ਮੈਂ ਤਾਂ ਕੋਲ ਹੀ ਸੀ।
ਪਤਾ ਕਿਉਂ ਨਹੀਂ ਤੈਨੂੰ ਸਾਰਾ ਪਤਾ
10000 ਦੀ ਲਈ ਸੀ ਨਾ ਸੁੱਕੇ ਉਹੀ ਆ ਇਹ।
ਚੱਲ ਕੋਈ ਨਹੀਂ ਯਾਰ ਅਗਲਾ ਯਾਰ ਤੂੰ ਯਾਰ ਨਹੀਂ ਨਹੀਂ ਆਪਾਂ ਤਾਂ ਕਹਿੰਦੇ ਆ ਉਹੀ ਗੱਲ ਠੀਕ ਆ
ਚੱਲ ਕੋਈ ਨਹੀਂ ਯਾਰ ਅਗਲੇ ਨੂੰ ਕਿਸਮਤ ਅਗਲੇ ਦਾ ਕਿਉਂ ਵੀ ਜੇ 10 ਦੀ ਲਈ ਤਾਂ ਅਗਲਾ ਕੋਈ 2-4000 ਅਗਲੇ ਨੂੰ ਬਚੇ ਵੀ ਯਾਰ।
ਮੈਂ ਤਾਂ ਇਹਨਾਂ ਦੇ ਮੈਂ ਤਾਂ ਜੇਬ ਚ ਪਾ ਲੈਣੇ ਇਹਦੇ
ਨਹੀਂ ਬੱਚੇ ਆਕਾ
ਤੇ ਫਿਰ 8000 ਬਚਦਾ ਹੁਣ ਹਜੇ ਤਾਂ ਦਿੱਤੀ ਨਹੀਂ ਫਿਰ ਇਹਨੇ।
ਦੱਸ
ਹਾਂ।
ਹਾਂ ਫਿਰ ਕੀ ਹਾਣ ਹੈ ਛੰਡ ਕੇ ਦੱਸ
ਓਏ ਰੁਪਏ ਚਾਰ ਕਰਦੇ ਰਾਵੀ ਦੀ
ਛੱਡ ਕੇ ਤੇ ਯਾਰ
ਹਾਂ ਇੱਕੋ ਹੀ।
ਇੱਕ ਹੀ ਜਾਊਗੀ ਲਿਆ ਕਾਡੇ ਯਾਰ ਵੇਖਿਆ ਮੈਂ ਤਾਂ ਇਹਦੀ ਬੱਕਰੀ ਆਪਾਂ ਸੌਦਾ ਕਰਾਉਣਾ ਪਰ ਕੁਛ ਲੈਣਾ
ਵੀਹ ਦੀ ਨਹੀਂ ਵਿਕਣੀ ਇਹ
ਵੇਚਣ ਵਾਲੀ ਗੱਲ ਕਰ ਜੇ ਕਰਨੀ ਆ ਤਾਂ ਬਈ ਨਹੀਂ ਤੇਰੀ।
ਨਹੀਂ ਦੇਣਾ ਨਹੀਂ ਕੱਢ ਲੈ ਚਾਰ
ਥੱਲੇ ਆ ਕੇ ਗੱਲ ਕਰ ਵੀਹ ਤੋਂ ਛੱਡ ਕੇ ਘਰ।
ਨਹੀਂ
ਉਹ ਮੈਂ ਕਿੱਥੋਂ ਇੰਨੇ ਪੂਰੇ ਕਰੂੰ
ਜ਼ੀਰੋ ਤੋੜ ਦੇ ਹਾਂ ਸਾਢੇ 18 ਦੀ ਦੇ ਯਾਰ। ਮੈਂ ਉਹ ਤਾਂ ਪੁੱਛਦਾ ਵੀ ਨਹੀਂਗਾ
ਨਹੀਂ ਮੈਂ ਨਹੀਂ ਯਾਰ
ਯਾਰ ਤੂੰ ਤਾਂ ਮਹਿੰਗੀ ਹੁਣ ਗੱਲ ਸੁਣ ਇੱਕ ਚੋਂ ਪੰਜ ਬਚ ਗਿਆ ਇੱਕ ਚੋਂ ਚਾਰ ਬਚ ਜਾਂਦਾ ਇੱਕ ਚੋਂ ਕਈ ਵਾਰੀ ਹਜ਼ਾਰ ਹੀ ਬਚਦਾ।
ਚਾਰ ਨਹੀਂ ਹਜ਼ਾਰ ਹੀ ਪੰਜ ਸੌ ਬਚਦਾ ਇਹਦਾ ਵੀ।
ਬਈ ਜੇ ਤਾਂ ਝਾਕ ਹੈਗੀ ਆ ਹੋਰ ਮੰਡੀਆਂ ਦੀ ਹਨਾ ਤਾਂ ਲੈ ਜਾ।
ਮੰਡੀਆਂ ਦੇ ਆਪਾਂ ਨੂੰ ਕੀ ਹੈ ਯਾਰ ਪਤਾ ਵੇਚਣੀ ਹੈ ਹੋਰ ਲੈ ਲਾਂਗੇ ਆਪਾਂ ਹੁਣੇ ਨਾ ਫਿਰਦੇ ਇੱਥੇ ਇਹਦਾ ਆਪਾਂ ਇਹ ਦੁੱਧ ਚ ਦੁੱਧ ਦਿੰਦੀ ਨਹੀਂ ਵੀ ਕਿਲੋ ਮੈਨੂੰ ਹੱਥ ਦੇ ਦੂਗੀ ਜਾ ਕੇ ਇਹ
ਵੀ ਯਾਰ ਲੈ ਫੇਰ ਤਾਂ ਲੱਗ ਗੱਲ ਆ ਕਿ ਨਹੀਂ ਬਾਬੇ? ਹਾਂ। ਵੀ ਉਹੀ ਗੱਲ ਆ।
19 ਦੀ ਦੇ ਯਾਰ।
ਜਾ ਮੈਂ ਪੁੱਛਿਆ
ਬਾਈ ਭੋਮੇ
ਉਹ ਮੈਂ ਨਾ ਬਾਦ ਯਾਰ
ਬਸ ਤ- ਕਰਤਾ ਕੰਮ ਮੈਂ ਗਿਣੋ ਪੈਸੇ।
ਯਾਰ ਬਾਦ ਨਾ ਤੂੰ।
ਉਹ ਦੇ ਦੇ ਯਾਰ ਕਿਉਂ ਪਹਿਲੀ ਵਾਰੀ ਤੇਰੇ ਨਾਲ ਸੌਦਾ ਕਰਨ ਲੱਗਿਆ ਪਹਿਲੀ ਵਾਰੀ ਤੂੰ ਮੋੜੀ ਜਾਂਦਾ।
ਸਹੀ ਗੱਲ ਆ ਪਤੰਦਰਾ ਜਿੱਦੇ ਦਾ ਤੂੰ ਮੰਡੀਆਂ ਤੇ ਫਿਰਦਾ ਪਹਿਲੀ ਵਾਰੀ ਸੌਦਾ ਲੈਣ ਲੱਗਾ ਪੈਸੇ ਦੇ ਦਿੰਦੇ ਆ ਬਈ ਆਪਾਂ ਗੂਗਲ ਪੇ ਕਰਦੇ ਆ
ਗਿਣ ਪੈਸੇ ਯਾਰ। ਕੱਢ ਪੈਸੇ ਮੈਂ ਤੈਨੂੰ ਆਖਿਆ ਯਾਰ। ਗੂਗਲ ਪੇ ਕਰ
ਲਿਆ ਕੋਈ
ਪੇਮੈਂਟ ਹਾਂ
ਰੱਖ ਫਿਰ ਹਾਂ ਹਾਂ ਹੋਰ ਕੀ ਆ?
ਬਾਪੂ ਪਿੱਛੇ ਬਾਪੂ
ਨਹੀਂ ਯਾਰ
ਉਹ 10 20 ਤੋਂ ਥੱਲੇ ਹੀ ਚੱਲ ਚੱਲੂ ਕੰਮ।
ਓ ਯਾਰ ਉੱਤੇ ਚੱਲੂਗਾ ਥੱਲੇ ਨਹੀਂ ਹੁੰਦਾ
ਓਏ ਵੇਚੀ ਦਿੱਤੀ
ਉੱਤੇ ਨਹੀਂ ਜਾਣਾ ਯਾਰ ਉੱਤੇ ਜਾਂਦੇ ਨਹੀਂ ਉਹ ਤਾਂ 15 ਦੇ ਆਸੇ ਪਏ ਖੜੇ ਸੀਗੇ।
ਅਗਲਾ ਅਗਲੇ ਦਾ ਯਾਰ ਅਗਲਾ ਕਹੂਗਾ ਹੀ।
ਮੈਂ ਆਉਣ ਸਾਰ 3000 ਵੱਧ ਠੋਕਿਆ ਉਹਨਾਂ ਦੇ ਨਾਲੋਂ
ਅਗਲੇ ਨੇ ਤਾਂ ਕਹਿਣਾ ਹੀ ਹੈ ਯਾਰ
ਨਹੀਂ
ਨਹੀਂ ਪੜਦਾ ਕੰਮ। ਨਹੀਂ ਖਾਂਦੀ ਨਹੀਂ ਖਾਂਦੀ ਐ ਸਿੱਧਾ ਕਹੇ
ਇਹਨੂੰ ਕਾਹਤੋਂ ਛੱਡਤੀ ਹੁਣ ਲੈ ਕੇ? ਰੱਖ ਲੈ ਯਾਰ ਕਿਉਂ ਫੜ ਲੈਣਾ ਨੋਟ ਨੂੰ ਪੈ ਜਾਂਦੇ ਉਦੋਂ ਹੀ।
ਨਹੀਂ ਬਾਈ
ਤੇ ਫਿਰ ਹੁਣ ਕੀ
ਬਾਈ ਫਿਰ ਹੋਰ ਕੀ
ਚੱਲ
ਕਰੀਏ ਯਾਰ
ਕਰਗੇ
ਲਿਖਾਈ ਯਾਰ ਬਾਈ ਇਹ ਕਰਾ ਦੇਣਗੇ ਉਨੀ ਤਰਦਾ ਦੇ ਦੇਣਗੇ ਤੈਨੂੰ।
ਉਹ ਲਿਖਾਈ ਦਾ ਤਾਂ ਕੋਈ ਨਹੀਂ ਲਿਖਾਈ ਦਾ ਤਾਂ ਉਹ ਇਹ ਲਿਖਾਈ ਦਾ ਤਾਂ ਸੌ ਕੀ ਹੈ ਲਿਖਾਈ ਦਾ ਤਾਂ ਹੁਣ ਹੋਣੀ ਹੈ
ਰੱਜੀ ਕੀ ਵੀ ਤਾਂ ਯਾਰ ਕਿੰਨੇ ਕਹਿਣਾ ਯਾਰ ਦੱਸ ਹੈਂ
ਸੌ ਸੌ ਕਰਕੇ ਹੀ ਯਾਰ ਵੇਖ ਸੌ ਸੌ ਕਰਕੇ ਵੇਖ ਫੂਈ ਫੂਈ ਨਾਲ ਦਰਿਆ ਭਰ ਜਾਂਦਾ
ਪੈ ਜਾ ਵਿੱਚ ਹੁਣ
ਹੈਂ
ਹੁਣ ਤਾਂ ਬਾਜ਼ਾਰ ਦੇ ਹਿਸਾਬ ਨਾਲ ਬਹੁਤ ਲੱਗ ਗਏ
ਰੱਖ ਲਾ ਬਾਈ ਯਾਰ ਹੁਣ ਤਾਂ ਨਾਮ
ਜੇ ਤੁੰਗਲ ਦੀ ਝਾਕ ਕਰਦਾ ਫਿਰ ਉੱਥੇ ਲੈ ਲਾਂਗੇ।
ਗੱਲ ਸੁਣ ਨਵਾਂ ਪੁਰਾਣਾ ਗੱਲ ਸੁਣ ਮੇਰੀ ਜਿਹੜਾ ਪਾਣੀ ਨਾ ਵਗਦਾ ਹੀ ਚੰਗਾ ਹੁੰਦਾ
ਉਹ ਤੰਗਲ ਹੈ ਮੈਂ ਤੰਗਲ ਕੀ ਕੀ ਕਰਾਂ ਤੂੰ ਹੋਰ ਲਾ ਦੇ
ਹਾਂ
ਖੜੇ ਨੂੰ ਨਾ ਹਰਿਆਈ ਹੀ ਪੈ ਜਾਂਦੀ ਹੁੰਦੀ ਉਹ। ਠੀਕ ਆ ਕਿ ਨਹੀਂ?
ਨਹੀਂ ਯਾਰ
ਕਿਤੇ ਕਿ- ਕਿਹੜੇ ਹਿਸਾਬ ਨਾਲ ਹੁਣ ਆਣਾ ਵੀ ਆ ਕੁਛ?
ਨਹੀਂ ਉਹ ਨਹੀਂ ਤਾਂ ਦੱਸਤਾ ਮੈਂ।
ਕੀ ਆਣਾ ਦੱਸ?
ਬਾਈ ਦੀ ਲੈ
ਐਂ ਕਰ ਹੁਣ। ਲੈ ਵੀ ਬੋਲੋ ਜੇ ਨਾ।
ਉਹ ਯਾਰ।
20 ਚੋਂ ਲਿਖਾਈ ਤੂੰ ਕਰਾ ਦੇ। ਰੱਖ ਲਾ ਹੁਣ
ਉਹ ਯਾਰ
ਬਸ ਯਾਰ ਬਹੁਤ ਆ।
ਸਹੀ ਆ ਫਿਰ ਬਾਈ ਤਾਂ ਯਾਰ ਐਂਡ ਕਰ ਹੁਣ
ਹੁਣ ਤਾਂ ਇਕੱਠਾ ਹਜ਼ਾਰ ਪਾਤਾ
ਹੈ ਕੋਈ ਫਰਕ ਬਈ?
ਐਦੂ ਉੱਤੇ ਨੀ।
ਤੇਰੀ ਜੱਤ ਤਾਂ ਹੁਣ ਤਾਂ ਬਾਈ ਤੈਨੂੰ ਕੋਲੋਂ ਪਾਉਣੇ ਪੈਣਗੇ।
ਹਾਂ ਹੁਣ ਤੇਰੀ ਜਿੱਤ ਆ ਜਵਾਨ ਨਹੀਂ ਮੋੜਦੇ ਉਹਦੀ
ਤੂੰ ਐ ਨਾ ਸੋਚਿਆ ਕਰ ਤੁਰਦਾ ਫਿਰਦਾ ਚੰਗਾ ਰਹਿੰਦਾ ਹੋਰ ਫੜ ਲੈ ਖਬਰਾਂ ਕੋਈ 5-7000 ਫੇਰ ਬਣ ਜੇ।
ਹਾਂ
ਉਹ ਕਿੱਥੇ ਬੰਦਾ 500 ਹਜ਼ਾਰ
ਐਵੇਂ ਨਹੀਂ ਬਣਦਾ ਹੋਰ ਐਵੇਂ ਤਾਂ ਅਗਲਾ ਖਰੀਦਦਾ ਹੀ ਨਹੀਂਗਾ
ਵਪਾਰ ਤਾਂ ਹੀ ਹੁੰਦਾ ਕਿਸੇ ਚੋਂ ਕੱਢ ਲੈ ਕਿਸੇ ਚੋਂ ਵੜ ਲੈ ਹੁਣ
ਹਾਂ।
ਤੂੰ ਤਾਂ
ਤੂੰ ਇਹ ਤਾਂ
ਬਸ ਕਿਸੇ ਚੋਂ ਪੂਰੇ ਕਰ
ਹੋਰ ਡੰਡਾ
ਦੱਸ ਯਾਰ ਦੀ ਕਮਾਈ
ਲੈ ਕਿਸੇ ਚੋਂ
ਲੈ ਕੇ ਨੇੜੇ
ਜਾਂਦਾ
ਬਸ ਠੀਕ ਆ ਦੇ ਦੇ ਠੀਕ ਆ ਬਾਈ ਯਾਰ ਓਏ
ਕਿਵੇਂ ਕਰ ਲੈ ਕਿਸੇ ਚੋਂ ਕਿਵੇਂ ਕਰ ਲੈ
ਹੈਂ
ਦਸ ਦਸ ਹਜ਼ਾਰ ਬਾਈ ਯਾਰ ਨਹੀਂ ਨਾ ਸਹੀ ਨਾ ਸਹੀ ਹੁੰਦੀ ਤਾਂ ਫਿਰ ਯਾਰ
ਖੋਲ ਲੈ ਰੱਸਾ ਖੋਲ ਲੈ।
ਜਮਾ ਬਾਈ ਜਿਹੜਾ ਬਾਜ਼ਾਰ ਦੇ ਹਿਸਾਬ ਨਾਲ ਸਹੀ ਆ ਰੇਟ ਇਹਦਾ
ਵਾਹ ਇਹ
ਗੱਲ ਸੁਣ ਆ ਇੰਨੇ ਵਪਾਰੀ ਖੜੇ ਕਿਸੇ ਪਸ਼ੂ ਨੂੰ ਤਕਾਲਾ ਕੋਈ 500 ਦਾ ਕੋਈ 2000 ਦਾ ਕੋਈ 1000 ਦਾ ਵੱਟਾ ਨਿਕਲੂ ਸਾਰਿਆਂ ਚ।
ਉਹ ਵੀ ਇਹਨੇ ਘਰੇ ਰੱਖਣੀ ਤਾਂ ਲਈ ਹਾਂ। ਆਪਾਂ ਘਰੇ ਰੱਖਣ ਕਰਕੇ ਹੀ ਲਾਉਣੇ ਆ।
ਉਹ ਬਾਪੂ ਨੇ ਰੱਖਣੀ ਘਰੇ
ਘਰੇ ਰੱਖ ਬੱਕਰੀ ਮਾੜੀ ਹੋਣੀ ਤੂੰ ਕਹਿੰਦੀ ਵੀ ਕੋਈ ਨੁਕਸਾਨ ਯਾਰ ਮਾੜੀ
ਬਾਈ ਸਾਨੂੰ ਤਾਂ
ਉਹ ਯਾਰ
ਆ ਯਾਰ
ਮਾੜੀ ਲੱਗੀ ਜਾਂਦੀ ਹੈ ਵੇਚਣੀ ਹੈ ਜਾਂ ਨਹੀਂ ਵੇਚਣੀ ਤੂੰ ਦੱਸ ਮੈਨੂੰ
ਮੈਂ ਤਾਂ ਵੇਚਣ ਵਾਸਤੇ ਲਿਆ ਹੋਰ
ਯਾਰ ਪੂਰੇ 20 ਦੀ ਹੋ ਗਈ ਲਿਖਾਈ ਆਪੋ ਆਪਣੀ ਹੋ ਗਈ ਆ। ਜਾ ਬਸ ਹੁਣ ਤੂੰ ਵੀ ਨਾ ਬੋਲੀ।
ਠੀਕ ਆ ਹੋ ਗਈ ਫੜ ਉਹ
ਪੂਰੇ 20 ਦੀ ਹੋ ਗਈ
ਬਸ ਕੋਸਾ
ਯਾਰ
ਵਾਹ ਹੋ ਗਈ।
ਚੱਲ ਤੂੰ ਕਰਾ ਗੂਗਲ
ਪਾਸ ਹੋ ਜਾ ਰਾਜੀ ਪਾਸ ਹੋ ਜਾ ਅੱਗੋਂ
ਉਹ ਮੈਂ ਹੁਣ
ਚੱਲ ਤੇਰਾ ਖਹਿੜਾ ਛੜਾਤਾ ਮੈਂ।
ਅੱਗੋਂ ਪਾਸ ਹੋ ਜਾ ਕਰ
ਓ ਯਾਰ ਤੂੰ ਆ ਕਿਉਂ ਆਣਾ?
ਆ ਜਾ ਸਹੀ ਗੱਲ ਆ।
ਆਓ ਚੱਲ ਵੀ ਖੋਲ ਵੀ ਆਜੋ
ਨਹੀਂ
ਇਹ ਨਹੀਂ ਇਹ ਸਾਨੂੰ ਬੁੱਧਵਾਰ ਨੂੰ ਚਾਹੀਦੇ
ਚੱਲ ਆ ਲਿਖਾਈ ਕਰਾਈ
ਛੜਾਇਆ ਖੜਾ ਹੀ ਇਹਨੇ ਧੱਕੇ ਨਾਲ ਪੈਸੇ ਲਾਤੇ ਹੁਣ
ਪੈਸੇ ਲੈ ਲਾ ਤੇ ਫਿਰ ਖਾਲੇ ਲਿਆ ਦੇ
ਨਹੀਂ ਲੈ ਜਾ ਯਾਰ।
ਆਪਾਂ ਬੋਲ ਨਹੀਂ ਸਕਦੇ
ਉਹ ਯਾਰ ਬਈ ਅਸੀਂ ਬਾਲੀ ਦੂਰ ਜਾਣਾ
ਭੋਮੇ ਕਿੰਨੇ ਦੀ ਕਰਾਤੀ ਹੁਣ?
ਇਹ ਪੰਜਾਂ
ਤੇ ਦੂਰ ਜਾਣਾ ਕੋਈ
ਇਹ ਬਾਈ ਪੂਰੇ
ਦੀ ਹੁੰਦੀ
ਲੈ ਲੈ ਜਾ ਯਾਰ।
20 ਦੀ ਆਪੋ ਆਪਣੀ ਲਿਖਾਈ ਹੋ ਗਈ ਚੱਲ ਵੀ।
ਠੀਕ ਹੈ ਬਈ ਲੈ ਜਦੋਂ ਪੂਰੇ 20000 ਚ ਸੌਦਾ ਆ ਗਿਆ ਤਾਂ ਲਿਖਾਈ ਜਿਹੜੀ ਆਪੋ ਆਪਣੀ ਆ
ਮੰਨ ਗਏ।
ਆਇਆ ਕੋ ਮੈਂ ਦੁਕਾਨ ਤੇ ਲਿਖਾਈ ਦਾ ਹੁਣ
ਤੇ ਮਨਦੀਪ ਨੇ ਖਰੀਦੀ ਆ ਇਹ ਆ ਬੱਕਰੀ ਸੀਗੀ।
ਖੜ ਜਾ।
ਜੇ ਉਹਦੀ ਛੋਟੀ ਖੜਕਾ ਮੈਂ ਤੈਨੂੰ।
ਰਾਤ ਹੀ ਤੂੰ ਕਹਿ।